ਫੜਿਆ ਏ, ਮੈਨੂੰ ਚੱਲਦੇ ਨੂੰ, ਤੁਹਾਡੇ ਵੱਲ ਆਉਂਦੇ ਨੂੰ ਡੋਲਣ ਨਾ ਦਿਓ। ਕਿਤੇ ਕੋਈ ਇਹ ਵਿਕਾਰ, ਮਾਣ ਅਹੰਕਾਰ ਮੈਨੂੰ ਰਸਤੇ ਵਿੱਚ ਹੀ ਫੜ ਕੇ ਨਾ ਬੈਠ ਜਾਏ, ਕਿਤੇ ਇਹ ਮੇਰੇ ਤੇ ਭਾਰੀ ਨਾ ਪੈ ਜਾਣ। ਤੁਹਾਡੇ ਕੋਲੇ ਮੈਂ ਬਚਨ ਦੇ ਲਈ ਆਇਆ ਹਾਂ, ਕਿਤੇ ਇੱਥੇ ਹੀ ਮਾਣ ਅਹੰਕਾਰ ਲੈ ਕੇ ਤੁਹਾਡੇ ਸਾਹਮਣੇ ਬੈਠ ਜਾਵਾਂ। ਮੇਰੇ ਤੇ ਕਿਰਪਾ ਕਰਿਓ, ਮੈਨੂੰ ਡੋਲਣ ਨਾ ਦਿਓ, ਬਚਾ ਲਿਓ ਮੈਨੂੰ ਇਹਨਾਂ ਤੋਂ। ਅਰਦਾਸ ਜਿੰਨਾ ਮਨੁੱਖ ਆਪਣੇ ਅੰਦਰੋਂ ਭਿੱਜ ਕੇ ਮਨ ਕਰਕੇ ਗੁਰੂ ਦੇ ਅੱਗੇ ਜੋਦੜੀ ਕਰਦਾ ਹੈ, ਅਰਦਾਸ ਕਰਦਾ ਹੈ, ਓਨਾ ਹੀ ਫਿਰ ਅੰਦਰੋਂ ਗੁਰੂ ਮਿਹਰਬਾਨ ਹੁੰਦਾ ਹੈ, ਗੁਰੂ ਬਖਸ਼ਦਾ ਹੈ, ਗੁਰੂ ਦਇਆ ਕਰਦਾ ਹੈ। ਤਾਂ ਫਿਰ ਉਹ ਮਨੁੱਖ ਦੇ ਅੰਦਰ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਕਰ ਦਿੰਦੇ ਨੇ। ਹੁਕਮਨਾਮਾ ਆਉਂਦਾ ਹੈ ਬਜ਼ੁਰਗੋ ਬਹੁਤ ਵਾਰ ਕਿ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਨੇ ਕਹਿੰਦੇ ਬੰਨ ਲਾ ਦਿੱਤਾ, ਹਰ ਇੱਕ ਤਰ੍ਹਾਂ ਦਾ ਰੋਗ, ਹਰ ਇੱਕ ਤਰ੍ਹਾਂ ਦਾ ਵਿਕਾਰ ਹੁਣ ਖਤਮ ਹੋ ਗਿਆ ਏ। ਮਨ ਦੇ ਅੰਦਰ ਨਹੀਂ ਵਿਆਪਦਾ, ਮਨ ਤੇ ਪ੍ਰਭਾਵ ਨਹੀਂ ਪਾਉਂਦਾ, ਮਨ ਸ਼ਾਂਤ ਹੋ ਗਿਆ ਹੈ। ਇਹ ਸ਼ਬਦ ਮੈਂ ਥੋੜ੍ਹਾ ਜਿਹਾ ਸਪਸ਼ਟ ਕਰ ਦੇਵਾਂ। ਪਹਿਲਾਂ ਜਦੋਂ ਸਿੱਖ ਰਹਿਤ ਮਰਿਆਦਾ ਬਣੀ ਏ, ਜਿਵੇਂ ਵਿਦਵਾਨਾਂ ਨੂੰ ਠੀਕ ਲੱਗਿਆ, ਉਹਨਾਂ ਨੇ ਇਹ ਸ਼ਬਦ ਜਦੋਂ ਬੱਚੇ ਦਾ ਸੰਸਕਾਰ, ਜਨਮ ਦਾ ਹੁੰਦਾ ਹੈ ਦਿਨ, ਤਾਂ ਉਹਦੇ ਸੰਬੰਧ ਦੇ ਵਿੱਚ ਇਹ ਸ਼ਬਦ ਉਹਨਾਂ ਨੇ ਉੱਥੇ ਸ਼ਾਮਲ ਕਰ ਦਿੱਤਾ ਕਿ ਪਰਮੇਸ਼ਰ ਦਿੱਤਾ ਬੰਨਾ, ਬੱਚੇ ਦੇ ਸੰਬੰਧ ਦੇ ਵਿੱਚ। ਪਰ ਇੱਥੇ ਬੱਚੇ ਦੀ ਕੋਈ ਗੱਲ ਨਹੀਂ ਹੈ, ਇੱਥੇ ਗੱਲ ਹੈ ਮਨ ਦੀ ਗੱਲ, ਕਿ ਮਨ ਕਰਕੇ ਉਸ ਪਰਮਾਤਮਾ ਨੇ ਬੰਨ ਲਾ ਦਿੱਤਾ। ਹੁਣ ਮਾੜੇ ਖਿਆਲ ਆਪਣਾ ਪ੍ਰਭਾਵ ਨਹੀਂ ਜੇ ਪਾਉਂਦੇ, ਮਾੜੇ ਖਿਆਲ ਵਿਆਪਦੇ ਨਹੀਂ, ਉਹ ਆਉਂਦੇ ਨਹੀਂ। ਉਹਨਾਂ ਨੂੰ ਗੁਰੂ ਪਾਤਸ਼ਾਹ ਨੇ ਪਿੱਛੇ ਹੀ ਰੋਕ ਦਿੱਤਾ ਹੈ, ਰੋਕ ਲਿਆ ਹੈ। ਪਰ ਰੁਕ ਜਾਂਦੇ ਨੇ ਜੇ ਇੱਕੋ ਹੀ ਗੱਲ ਨੂੰ ਮਨੁੱਖ ਤਿਆਗ ਦੇਵੇ, ਸਾਧੋ ਮਨ ਕਾ ਮਾਣ ਤਿਆਗੋ। ਤਿਆਗਣਾ ਏ, ਫਿਰ ਅੱਗੇ ਵਧਣਾ ਏ ਥੋੜ੍ਹਾ ਜਿਹਾ। ਵੱਧ ਕੇ ਕੀ ਕਰਨਾ ਏ? ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਨਿਸ ਭਾਗੋ। ਕਹਿੰਦੇ ਜਿਹੜੇ ਕਾਮ ਕ੍ਰੋਧ ਦਾ ਸੰਗ ਜਿਹੜਾ ਤੂੰ ਕਰੀ ਬੈਠਾ ਏ ਨਾ ਭਲਿਆ, ਇਹ ਸੰਗ ਛੱਡਣਾ ਪੈਣਾ ਏ। ਇਹ ਸੰਗਤ ਹੈ। ਸੁਰਤ ਦੇ ਅੰਦਰ ਜਿਸ ਵੀ ਤਰ੍ਹਾਂ ਦਾ ਫੁਰਨਾ ਅਸੀਂ ਸਾਡੇ ਜਮ੍ਹਾਂ ਕਰ ਲੈਂਦੇ ਹਾਂ, ਉਹ ਅਸੀਂ ਸੰਗ ਕਰ ਰਹੇ ਹਾਂ। ਜੇ ਅਸੀਂ ਕੋਈ ਵਿਕਾਰ ਦਾ ਫੁਰਨਾ ਫੜ ਲਿਆ ਹੈ, ਕ੍ਰੋਧ ਦਾ ਫੁਰਨਾ ਫੜ ਲਿਆ ਹੈ, ਅਸੀਂ ਅਹੰਕਾਰ ਨੂੰ ਅੰਦਰ ਚਿਤਵ ਰਹੇ ਹਾਂ, ਤਾਂ ਸਮਝ ਲਓ ਅਸੀਂ ਉਹਦਾ ਸੰਗ ਕਰ ਰਹੇ ਹਾਂ, ਉਹਦੀ ਸੰਗਤ ਕਰ ਰਹੇ ਹਾਂ। ਤਾਂ ਕਹਿੰਦੇ ਤਾਂ ਤੇ ਅਹਨਿਸ ਭਾਗੋ, ਦਿਨ ਰਾਤ ਇਸ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਰਹੋ। ਜਿੰਨਾ ਰਿਹਾ ਜਾ ਸਕਦਾ ਹੈ ਦੂਰ ਰਹੋ, ਕਹਿੰਦੇ ਤਾਂ ਹੀ ਫਿਰ ਬਚਿਆ ਜਾ ਸਕਦਾ ਹੈ। ਰਹਾਉ। ਅਗਲੇ ਬੰਦ ਦੇ ਅੰਦਰ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਸੁੱਖ ਦੁੱਖ ਦੋਨੋਂ ਸਮ ਕਰ ਜਾਣੈ, ਔਰ ਮਾਨ ਅਪਮਾਨਾ। ਸੁੱਖ ਤੇ ਦੁੱਖ ਨੂੰ ਕਹਿੰਦੇ ਦੋ ਇੱਕ ਸਮਾਨ ਸਮਝਣਾ ਸ਼ੁਰੂ ਕਰ ਦਿਓ, ਜਿਹੜੇ ਕਦੇ ਵੀ ਖਤਮ ਨਹੀਂ ਹੋਣੇ। ਗੁਰਬਾਣੀ ਦੇ ਅੰਦਰ ਬਜ਼ੁਰਗੋ, ਜੇ ਆਪ ਸਭ ਨੇ ਕਦੇ ਸਹਿਜ ਪਾਠ ਕੀਤਾ ਹੈ ਤਾਂ ਆਪ ਸਭ ਨੇ ਇੱਕ ਗੱਲ ਨੋਟ ਕੀਤੀ ਹੋਵੇਗੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਕਦੇ ਵੀ ਆਪਣੇ ਆਪ ਦੇ ਲਈ ਸੁੱਖ ਨਹੀਂ ਮੰਗਿਆ ਕਦੇ ਵੀ। ਜੇ ਆਪ ਨੇ ਸਹਿਜ ਪਾਠ ਧਿਆਨ ਦੇ ਨਾਲ ਇਸ ਤਰ੍ਹਾਂ ਸਮਝ ਕੇ ਕੀਤਾ ਹੈ ਅਰਥਾਂ ਸਮੇਤ, ਤਾਂ ਆਪ ਸਭ ਨੂੰ ਨੋਟ ਹੋ ਜਾਵੇਗਾ ਗੁਰੂ ਪਾਤਸ਼ਾਹ ਕਿਤੇ ਵੀ ਸੁੱਖ ਦੀ ਮੰਗ ਨਹੀਂ ਜੀ ਕਰਦੇ। ਸੰਗਤਾਂ ਦੇ ਲਈ ਉਪਦੇਸ਼ ਦੇ ਰੂਪ ਦੇ ਵਿੱਚ, ਸੰਗਤੀ ਰੂਪ ਦੇ ਵਿੱਚ ਉਹ ਕਹਿੰਦੇ ਨੇ ਕਿ ਸੁੱਖ ਮਿਲੂਗਾ, ਸੁੱਖ ਮਿਲਦਾ ਹੈ, ਗੁਰੂ ਸੁੱਖਾਂ ਦਾ ਦਾਤਾ ਹੈ, ਇਸ ਤਰ੍ਹਾਂ ਤੇ ਆਵੇਗਾ, ਪਰ ਆਪਣੇ ਆਪ ਦੇ ਲਈ ਕਦੇ ਵੀ ਉਹਨਾਂ ਨੇ ਸੁੱਖ ਦੀ ਮੰਗ ਨਹੀਂ ਕੀਤੀ। ਕਿਉਂਕਿ ਗੁਰਬਾਣੀ ਦੇ ਅੰਦਰ ਤੇ ਜਦੋਂ ਵੀ ਗੁਰੂ ਪਾਤਸ਼ਾਹ ਨੇ ਮੰਗਿਆ ਏ, ਬੜੇ ਧਿਆਨ ਦੇ ਨਾਲ ਸਮਝਿਓ, ਜਦੋਂ ਵੀ ਕਿਸੇ ਵੀ ਸ਼ਬਦ, ਅਸ਼ਟਪਦੀ, ਪੌੜੀ ਜਾਂ ਕੋਈ ਸ਼ਲੋਕ ਹੈ, ਉਹਦੇ ਅਖੀਰ ਤੇ ਹਮੇਸ਼ਾ ਗੁਰੂ ਪਾਤਸ਼ਾਹ ਦੀ ਮੰਗ ਹੁੰਦੀ ਏ ਜੀ, ਜਨ ਨਾਨਕ ਧੂੜ ਮੰਗੈ ਗੁਰਸਿੱਖ ਕੀ। ਜਨ ਨਾਨਕ ਧੂੜ ਮੰਗਦਾ ਏ, ਧੂਰੀ ਮੰਗਦਾ ਏ, ਨਾਮ ਮੰਗਦਾ ਏ, ਸ਼ਰਧਾ ਮਨ ਕੀ ਪੂਰੇ, ਜਾਂ ਫਿਰ ਗੁਰੂ ਦੇ ਪਾਤਸ਼ਾਹ ਰਹਿਣ ਦੀ ਜਾਂ ਗੁਰੂ ਦੀ ਦਇਆ ਦੀ ਇੱਕ ਕਿਰਪਾ ਦਾ ਬਖਸ਼ਿਸ਼ ਰੂਪੀ ਹੱਥ ਮੰਗਿਆ ਜਾਂਦਾ ਏ, ਪਰ ਕਿਤੇ ਵੀ ਨਾਮ ਦੀ ਮੰਗ ਨਹੀਂ ਕਿ ਨਿਮਰਤਾ ਮੰਗੀ ਜਾਂਦੀ ਏ। ਆਪ ਵੇਖਿਓ, ਮੋਸਟ ਆਫ ਜੇ ਆਪ ਸ਼ਬਦ ਸੁਣਦੇ ਹੋ, ਧਿਆਨ ਦੇ ਨਾਲ ਪੜ੍ਹਦੇ ਹੋ, ਕਿਤੇ ਵੀ ਕੋਈ ਮੰਗ ਨਹੀਂ ਹੈ। ਸਿਰਫ ਮੰਗ ਹੁੰਦੀ ਹੈ ਮੈਨੂੰ ਚਰਨਾਂ ਦੀ ਧੂੜ ਬਣਾ ਕੇ ਰੱਖੋ, ਮੈਨੂੰ ਆਪਣੇ ਚਰਨਾਂ ਦੀ, ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਾ ਦਿਓ, ਦਾਸ ਬਣਾ ਦਿਓ। ਇਸ ਤਰ੍ਹਾਂ ਦੇ ਲਫ਼ਜ਼ ਆਪ ਸਭ ਨੂੰ ਅਨੇਕਾਂ ਹੀ ਗੁਰਬਾਣੀ ਦੇ ਅੰਦਰ ਮਿਲ ਜਾਣਗੇ। ਤਾਂ ਗੁਰੂ ਪਾਤਸ਼ਾਹ ਕਹਿੰਦੇ ਸੁੱਖ ਤੇ ਦੁੱਖ ਨੂੰ ਸਮਾਨ ਕਰਕੇ ਮੰਨ ਲਓ, ਜਿਵੇਂ ਦਿਨ ਹੈ, ਰਾਤ ਹੈ, ਇਸੇ ਹੀ ਤਰ੍ਹਾਂ ਗੁਰਬਾਣੀ ਦੇ ਅੰਦਰ ਅਸੀਂ ਇਹ ਬਚਨ ਵੀ ਪੜ੍ਹਦੇ ਹਾਂ ਕਿ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਜਿਵੇਂ ਮਨੁੱਖ ਕੱਪੜੇ ਬਦਲ ਦਿੰਦਾ ਹੈ, ਰੋਜ਼ਾਨਾ ਇੱਕ ਤਰ੍ਹਾਂ ਦੇ ਬਸਤਰ ਨਹੀਂ ਪਾਏ ਜਾ ਸਕਦੇ, ਉਸੇ ਹੀ ਤਰ੍ਹਾਂ ਦੁੱਖ ਤੇ ਸੁੱਖ ਵੀ ਜੀਵਨ ਦੇ ਵਿੱਚ ਆਉਂਦੇ ਰਹਿੰਦੇ ਨੇ, ਸਮਾਂ ਪਾ ਕੇ ਆਉਂਦੇ ਰਹਿੰਦੇ ਨੇ। ਤੇ ਇੱਕ ਗੱਲ ਬੜੀ ਸਪਸ਼ਟ ਸਮਝ ਆਈ ਹੈ ਬਜ਼ੁਰਗੋ ਕਿ ਭਾਵੇਂ ਬੰਦਾ ਕਿੰਨਾ ਹੀ ਗਰੀਬ ਹੋਵੇ, ਭਾਵੇਂ ਕਿੰਨਾ ਹੀ ਅਮੀਰ ਹੋ ਜਾਵੇ, ਉਹ ਦੁੱਖਾਂ ਸੁੱਖਾਂ ਤੋਂ ਬਚ ਨਹੀਂ ਸਕਦਾ।
ਹਾਂ, ਅਮੀਰੀ ਦੇ ਵਿੱਚ ਥੋੜ੍ਹਾ ਇਹ ਹੈ ਕਿ ਜੇ ਕੋਈ ਬਿਮਾਰੀ ਹੈ, ਕੋਈ ਪਦਾਰਥ ਚਾਹੀਦਾ ਹੈ, ਉਹ ਖਰੀਦਣਾ ਤੇ ਇਲਾਜ ਕਰਾਉਣਾ ਸੁਖਾਲਾ ਹੋ ਜਾਂਦਾ ਏ। ਪਰ ਅਮੀਰੀ ਦੇ ਵਿੱਚ ਜਾਨ ਦੇ ਆਪਣੇ ਤਰ੍ਹਾਂ ਦੇ ਦੁੱਖ ਨੇ ਤੇ ਗਰੀਬੀ ਦੇ ਤਾਂ ਦੁੱਖ ਆਪਣੇ ਆਪ ਦੇ ਵਿੱਚ ਸਮਝ ਆ ਜਾਂਦੇ ਨੇ, ਪਰ ਦੁੱਖ ਤੋਂ ਬੰਦਾ ਬਚ ਨਹੀਂ ਸਕਦਾ। ਜ਼ਿੰਦਗੀ ਦੇ ਹਰ ਇੱਕ ਪੈਮਾਨੇ ਤੇ ਜਾ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੰਦੇ ਨੂੰ ਕੋਈ ਨਾ ਕੋਈ ਦੁੱਖ ਫੜ ਲੈਂਦਾ ਹੈ। ਤੇ ਜੇ ਵੇਖਿਆ ਜਾਵੇ ਤਾਂ ਜ਼ਿੰਦਗੀ ਜੀਵਨ ਦੀ ਸਮਾਪਤੀ ਵੀ ਐਟ the and ਦੁੱਖ ਦੇ ਨਾਲ ਹੁੰਦੀ ਹੈ, ਕਿਉਂਕਿ ਮਨੁੱਖ ਮਰਨਾ ਵੀ ਨਹੀਂ ਚਾਹੁੰਦਾ। ਐਟ ਦਾ ਅੰਤ ਮਰਨਾ ਵੀ ਮਨੁੱਖ ਦੇ ਲਈ ਇੱਕ ਦੁੱਖ ਹੈ ਕਿ ਮੈਂ ਇਸ ਸੰਸਾਰ ਦੇ ਵਿੱਚ ਹੋਰ ਜਿਉਣਾ ਚਾਹੁੰਦਾ ਹਾਂ, ਪਰ ਮਰਨਾ ਪੈਣਾ ਹੈ। ਕਹਿੰਦੇ ਇਹ ਵੀ ਦੁੱਖ ਹੈ ਮਨੁੱਖ ਦੇ ਲਈ। ਤਾਂ ਦੁੱਖ ਦੀ ਕੜੀ ਕਦੇ ਵੀ ਖਤਮ ਨਹੀਂ ਹੁੰਦੀ, ਨਿਰੰਤਰ ਚੱਲਦੀ ਰਹਿੰਦੀ ਹੈ, ਹਮੇਸ਼ਾ ਚੱਲਦੀ ਰਹਿੰਦੀ ਹੈ। ਪਰ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਇੱਕ ਸ਼ਬਦ ਹੋਰ ਅਸੀਂ ਗੁਰੂ ਪਾਤਸ਼ਾਹ ਦਾ ਪੜ੍ਹਦੇ ਹਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹਿੰਦੇ ਜਿਹੜਾ ਇਨਸਾਨ ਦੁੱਖਾਂ ਦੇ ਵਿੱਚ ਦੁੱਖ ਨਹੀਂ ਮੰਨਦਾ ਅਤੇ ਸੋਨੇ ਤੇ ਮਿੱਟੀ ਨੂੰ ਸਮਾਨ ਸਮਝਦਾ ਏ, ਉਹ ਮਨੁੱਖ ਕਹਿੰਦੇ ਫਿਰ ਸਦਾ ਦੇ ਲਈ ਸਥਿਰ ਹੋ ਜਾਂਦਾ ਏ, ਟਿਕਾਅ ਦੇ ਵਿੱਚ ਆ ਜਾਂਦਾ ਏ, ਉਹਦੇ ਜੀਵਨ ਦੇ ਵਿੱਚ ਕੋਈ ਰੋਗ ਨਹੀਂ ਵਿਆਪਦਾ। ਤੇ ਵੈਸੇ ਜੇ ਆਪ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੋ, ਦੁੱਖ ਤੇ ਸੁੱਖ ਮਨੁੱਖ ਦੇ ਮਨ ਦੀ ਕਮਜ਼ੋਰੀ ਹੈ, ਮਨ ਦੀ ਪਰੇਸ਼ਾਨੀ ਹੈ। ਗੁਰੂ ਪਾਤਸ਼ਾਹ ਨੇ ਸਾਨੂੰ ਸੁੱਖ ਦੁੱਖ ਦੇ ਨਾਲ ਵੈਸੇ ਨਹੀਂ ਜੋੜਿਆ, ਉਹ ਤਾਂ ਚਾਹੁੰਦੇ ਨੇ ਅਸੀਂ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਸ ਅਵਸਥਾ ਤੇ ਪਹੁੰਚਣਾ ਹੈ, ਇੱਥੇ ਪਹੁੰਚਣਾ ਹੈ। ਦੁੱਖ ਸੁੱਖ ਤੱਕ ਸਾਨੂੰ ਨਹੀਂ ਰੱਖਿਆ, ਪਰ ਬੰਦਾ ਹਮੇਸ਼ਾ ਰੋਜ਼ਾਨਾ ਜੀਵਨ ਬਤੀਤ ਕਰਦਾ, ਜ਼ਿੰਦਗੀ ਦੇ ਜਿੰਨੇ ਵੀ ਕਰਮ ਕਰਦਾ ਏ, ਸੁੱਖ ਦੀ ਪ੍ਰਾਪਤੀ ਦੇ ਲਈ ਕਰਦਾ ਏ। ਦੁੱਖਾਂ ਤੋਂ ਭੱਜਦਾ ਫਿਰਦਾ ਏ ਕਿ ਮੈਨੂੰ ਦੁੱਖ ਨਾ ਮਿਲੇ, ਦੁੱਖ ਨਾ ਮੇਰੇ ਹਿੱਸੇ ਦੇ ਵਿੱਚ ਆਵੇ। ਪਰ ਬਾਬਾ ਕਬੀਰ ਜੀ ਨੇ ਇੱਕ ਥਾਂ ਤੇ ਬੜਾ ਪਿਆਰਾ ਕਿਹਾ, ਕਹਿੰਦੇ ਸੁੱਖ ਮੰਗਤ ਦੁੱਖ ਆਗਲ ਹੋਏ। ਬੰਦਾ ਮੰਗਦਾ ਤੇ ਸੁੱਖ ਹੈ, ਪਰ ਕਹਿੰਦੇ ਦੁੱਖ ਪਹਿਲਾਂ ਆ ਜਾਂਦਾ ਏ, ਦੁੱਖ ਪਹਿਲਾਂ ਝੋਲੀ ਦੇ ਵਿੱਚ ਆਣ ਪੈਂਦਾ ਏ। ਕਿਉਂ? ਕਿਉਂਕਿ ਜੋ ਮੰਗਿਆ ਜਾਵੇਗਾ, ਜਿਸ ਚੀਜ਼ ਤੋਂ ਭੱਜਿਆ ਜਾਵੇਗਾ, ਜਿੰਨਾ ਅਸੀਂ ਕਿਸੇ ਚੀਜ਼ ਤੋਂ ਡਰ ਡਰ ਕੇ ਭੱਜਦੇ ਹਾਂ, ਓਨਾ ਉਹ ਸਾਡੇ ਪਿੱਛੇ ਆਉਂਦੀ ਹੈ। ਤੇ ਜਿੰਨਾ ਉਹਦਾ ਸਾਹਮਣਾ ਕੀਤਾ ਜਾਂਦਾ ਏ ਕਿ ਕੋਈ ਗੱਲ ਨਹੀਂ, ਭਾਵੇਂ ਸੁੱਖ ਹੈ ਭਾਵੇਂ ਦੁੱਖ ਹੈ, ਇਹ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਭਾਣਾ ਹੈ। ਰੋਜ਼ਾਨਾ ਪੜ੍ਹਦੇ ਹਾਂ ਜੀ ਆਪਾਂ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਹਿੰਦੇ ਕਈ ਮਨੁੱਖਾਂ ਤੇ ਕਿੰਨੇ ਦੁੱਖ ਸੁੱਖ ਦੀਆਂ ਚੋਟਾਂ ਵੱਜਦੀਆਂ ਨੇ, ਤੇ ਦੁੱਖ ਬੜਾ ਚੰਗਾ ਹੁੰਦਾ ਏ। ਕਿੰਨੀਆਂ ਚੋਟਾਂ ਵੱਜਦੀਆਂ ਨੇ ਦੁੱਖ ਦੀਆਂ ਆ ਕੇ, ਪਰ ਉਹ ਫਿਰ ਵੀ ਬੰਦੇ ਨਹੀਂ ਬਦਲਦੇ।
ਉਹਨਾਂ ਦੇ ਜੀਵਨ ਦੇ ਵਿੱਚ ਬਦਲਾਵ ਨਹੀਂ ਆਉਂਦਾ। ਕਿੰਨੇ ਹੀ ਦੁੱਖ ਸੁੱਖ ਆ ਕੇ ਸੁਚੇਤ ਕਰਦੇ ਨੇ ਕਿ ਹੁਣ ਤੇ ਬਦਲ, ਹੁਣ ਤੇ ਜਾਗ, ਹੁਣ ਤੇ ਸੰਭਲ, ਹੁਣ ਤੇ ਆਪਣੇ ਆਪ ਦੇ ਜੀਵਨ ਦੇ ਵਿੱਚ ਬਦਲਾਵ ਲਿਆ, ਪਰ ਕਹਿੰਦੇ ਨਹੀਂ ਬਦਲਦਾ। ਗੁਰੂ ਪਾਤਸ਼ਾਹ ਨੇ ਬੜਾ ਚੰਗਾ ਬਿਆਨ ਕੀਤਾ ਹੈ ਜੀ ਦੁੱਖ ਨੂੰ। ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਕਹਿੰਦੇ ਦੁੱਖ ਤੇ ਦਾਰੂ ਦੇ ਸਮਾਨ ਹੁੰਦਾ ਏ। ਵੈਸੇ ਜਿਹੜਾ ਦੁੱਖ ਹੈ ਮਨੁੱਖ ਨੂੰ ਔਕਾਤ ਦੇ ਵਿੱਚ ਰੱਖਦਾ ਏ, ਭਾਣੇ ਦੇ ਵਿੱਚ ਰੱਖਦਾ ਏ, ਰਜ਼ਾ ਦੇ ਵਿੱਚ ਰੱਖਦਾ ਏ। ਤੇ ਜਦੋਂ ਸੁੱਖ ਆ ਜਾਂਦਾ ਏ, ਉਦੋਂ ਬੰਦਾ ਬੰਦੇ ਨੂੰ ਨਹੀਂ ਸਮਝਦਾ ਭਾਈ, ਉਦੋਂ ਬੰਦਾ ਬੰਦੇ ਦੇ ਨਾਲ ਨਫ਼ਰਤ ਕਰਦਾ ਏ, ਕਿਉਂਕਿ ਸੁੱਖ ਆ ਗਏ ਨੇ, ਕੀ ਲੈਣਾ ਏ ਕਿਸੇ ਤੋਂ, ਕੀ ਲੋੜ ਹੈ ਕਿਸੇ ਦੀ। ਜਦੋਂ ਦੁੱਖ ਹੁੰਦਾ ਏ, ਉਦੋਂ ਫਿਰ ਸਾਰਿਆਂ ਦੇ ਨਾਲ ਪਿਆਰ ਜਤਾਉਂਦਾ ਏ, ਪਿਆਰ ਦੇ ਨਾਲ ਪੇਸ਼ ਆਉਂਦਾ ਏ, ਉਦੋਂ ਇੱਜ਼ਤ ਕਰਦਾ ਏ। ਤੇ ਇਸੇ ਹੀ ਤਰ੍ਹਾਂ ਅਸੀਂ ਗੁਰੂ ਦੇ ਨਾਲ ਵੀ ਕਰਦੇ ਹਾਂ। ਕਹਿੰਦੇ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਕਹਿੰਦੇ ਜਦੋਂ ਮਨੁੱਖ ਦੁਖੀ ਹੁੰਦਾ ਏ ਨਾ, ਉਦੋਂ ਗੁਰੂ ਵੱਲ ਨੂੰ ਭੱਜਦਾ ਏ, ਉਦੋਂ ਅਰਦਾਸਾਂ ਕਰਦਾ ਏ, ਉਦੋਂ ਪਾਠ ਕਰਦਾ ਏ। ਪਰ ਜੇ ਐਸੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਦਾ ਹੀ ਸਿਮਰ ਲਈਏ, ਤਾਂ ਗੁਰੂ ਨੌਵੇਂ ਪਾਤਸ਼ਾਹ ਦੇ ਹੀ ਉਪਦੇਸ਼ ਨੇ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਹਰ ਭਜ ਮਨਾ। ਕਿ ਇਹ ਪਾਤਸ਼ਾਹ ਦੇ ਬਚਨ ਨੇ ਕਿ ਜੇ ਕੋਈ ਮਨੁੱਖ ਸੁੱਖ ਨੂੰ ਚਾਹੁੰਦਾ ਏ, ਤਾਂ ਫਿਰ ਸਦਾ ਹੀ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹੇ, ਉਸ ਅਕਾਲ ਪੁਰਖ ਪਰਮਾਤਮਾ ਨੂੰ ਸਦਾ ਅਰਾਧੇ, ਆਪਣੇ ਜੀਵਨ ਦੇ ਵਿੱਚ ਯਾਦ ਰੱਖੇ। ਪਰ ਬੰਦਾ ਬਾਹਰੀ ਤੌਰ ਤੇ ਭੱਜਿਆ ਫਿਰਦਾ ਏ, ਭਟਕਦਾ ਏ ਕਿ ਕਿਤੋਂ ਬਾਹਰੋਂ ਸੁੱਖ ਪ੍ਰਾਪਤ ਹੋ ਜਾਣੇ ਨੇ, ਕਿਤੇ ਪਤਨੀ ਤੋਂ, ਪਰਿਵਾਰ ਤੋਂ, ਬੱਚਿਆਂ ਤੋਂ, ਦੋਸਤਾਂ ਮਿੱਤਰਾਂ ਤੋਂ ਸੁੱਖ ਪ੍ਰਾਪਤ ਹੋ ਜਾਣੇ ਨੇ। ਪਰ ਗੁਰੂ ਪਾਤਸ਼ਾਹ ਕਹਿੰਦੇ ਨਹੀਂ ਭਾਈ, ਇਹ ਅਕਾਲ ਪੁਰਖ ਪਰਮਾਤਮਾ ਹੀ ਹੈ ਜਿਹੜਾ ਇਹਨਾਂ ਤੋਂ ਬਚਾ ਸਕਦਾ ਹੈ। ਤੇ ਜੇ ਅਸੀਂ ਸਦਾ ਲਈ ਆਨੰਦਿਤ ਹੋਣਾ ਚਾਹੁੰਦੇ ਹਾਂ, ਤਾਂ ਦੁੱਖ ਤੇ ਸੁੱਖ ਦੇ ਬਾਰੇ ਨਹੀਂ ਸੋਚਣਾ। ਕਦੇ ਸੁੱਖ ਆ ਗਿਆ ਤਾਂ ਸ਼ੁਕਰਾਨਾ ਹੈ, ਦੁੱਖ ਆ ਗਿਆ ਪਾਤਸ਼ਾਹ ਠੀਕ ਹੈ, ਅਰਦਾਸ ਹੈ, ਬਸ ਸਥਿਰ ਰਹਿਣਾ ਹੈ, ਟਿਕਾ ਦੇ ਵਿੱਚ ਰਹਿਣਾ ਹੈ। ਦੁੱਖ ਆਇਆ ਹੈ, ਦੁੱਖ ਨੇ ਵੀ ਲੰਘ ਜਾਣਾ ਹੈ, ਸੁੱਖ ਆਇਆ ਹੈ, ਸੁੱਖ ਨੇ ਵੀ ਲੰਘ ਜਾਣਾ ਹੈ। ਇਹ ਸਥਿਰ ਨਹੀਂ ਰਹਿੰਦੇ ਕਦੇ ਵੀ। ਭਾਵੇਂ ਬੰਦਾ ਕਰੋੜਾਂ ਪੈਸੇ ਵੀ ਕਮਾ ਲਏ, ਇਹ ਸਥਿਰ ਨਹੀਂ ਕਦੇ ਵੀ ਰਹਿੰਦੇ। ਆਵੇਗਾ ਜਾਵੇਗਾ, ਇਹ ਕੜੀ ਚੱਲਦੀ ਰਹੇਗੀ, ਦਿਨ ਰਾਤ ਦੀ ਤਰ੍ਹਾਂ ਪਲਟਦੇ ਰਹਿਣਗੇ, ਕਿਉਂਕਿ ਬੰਦੇ ਦਾ ਮਨ ਹੀ ਐਸਾ ਹੈ। ਕਿਸੇ ਮਹਾਨ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਜੇ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਨਾ ਤੇ ਕੋਈ ਦੁੱਖ ਕੋਈ ਵੀ ਨਾ ਹੋਵੇ, ਸੁੱਖ ਹੀ ਸੁੱਖ ਹੋਣ, ਤਾਂ ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਰਸ ਨਹੀਂ ਰਹੇਗਾ, ਸਵਾਦ ਨਹੀਂ ਰਹੇਗਾ, ਦਿਮਾਗ ਦੇ ਕੋਲ ਕੁਝ ਸੋਚਣ ਦੇ ਲਈ, ਕੁਝ ਚਿਤਵਣ ਦੇ ਲਈ ਨਹੀਂ ਰਹੇਗਾ। ਉਹ ਹਮੇਸ਼ਾ ਇੱਕ ਹੀ ਤਰ੍ਹਾਂ ਦੀ ਜ਼ਿੰਦਗੀ ਜੀ ਜਿਉਂਦਾ ਰਹੇਗਾ ਤੇ ਬੋਰ ਹੋ ਜਾਏਗਾ, ਪਰੇਸ਼ਾਨ ਹੋ ਜਾਏਗਾ। ਬੜੀ ਉੱਚੀ ਸਮਝ ਦੀ ਗੱਲ ਹੈ ਇਹ, ਜੇ ਅਸੀਂ ਸਮਝ ਜਾਈਏ ਤਾਂ ਬੰਦਾ ਕਦੇ ਵੀ ਇੱਕ ਤਰ੍ਹਾਂ ਦਾ ਨਹੀਂ ਰਹਿ ਸਕਦਾ। ਸਾਰੀਆਂ ਤਰ੍ਹਾਂ ਦੀਆਂ ਹੀ ਦੁੱਖ ਸੁੱਖ ਦੀਆਂ ਘੜੀਆਂ ਇਹਦੇ ਜੀਵਨ ਦੇ ਵਿੱਚ ਜ਼ਰੂਰੀ ਨੇ, ਜਿਹੜੀਆਂ ਇਹਨੂੰ ਬਦਲਦੀਆਂ ਨੇ, ਚੋਟ ਮਾਰਦੀਆਂ ਨੇ। ਸੋ ਅੱਗੇ ਵਾ ਸਮਝਦੇ ਹਾਂ ਜੀ, ਦੁੱਖ ਸੁੱਖ ਦੋਨੋਂ ਸਮ ਕਰ ਜਾਣੈ ਔਰ ਮਾਣ ਅਪਮਾਨਾ। ਕਹਿੰਦੇ ਮਾਣ ਤੇ ਅਪਮਾਨ ਨੂੰ ਵੀ ਸਮਾਨ ਕਰਕੇ ਸਮਝ ਲਏ। ਜੇ ਕਿਸੇ ਨੇ ਇੱਜ਼ਤ ਕਰ ਦਿੱਤੀ ਤਾਂ ਤਾਂ ਵੀ ਕੋਈ ਬਹੁਤਾ ਆਪਣੇ ਆਪ ਦੇ ਅੰਦਰ ਬਹੁਤੀ ਵਡਿਆਈ ਮਹਿਸੂਸ ਨਹੀਂ ਕਰਨੀ। ਜੇ ਕਿਸੇ ਨੇ ਅਪਮਾਨ ਵੀ ਕਰ ਦਿੱਤਾ ਤਾਂ ਆਪਣੇ ਆਪ ਦੇ ਅੰਦਰ ਬਹੁਤਾ ਪਰੇਸ਼ਾਨ ਨਹੀਂ ਹੋਣਾ, ਕਿਉਂਕਿ ਜੋ ਮਨੁੱਖ ਦੇ ਜਿਸ ਤਰ੍ਹਾਂ ਦੀ ਸਮਝ ਹੁੰਦੀ ਹੈ, ਉਸ ਤਰ੍ਹਾਂ ਦਾ ਹੀ ਮਨੁੱਖ ਭਾਈ ਸਾਨੂੰ ਦੇ ਦਿੰਦਾ ਹੈ। ਅਗਲੇ ਬੰਦ ਦੇ ਅੰਦਰ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਭਾਈ ਹਰਖ ਸੋਗ ਤੇ ਰਹੈ ਅਤੀਤਾ, ਤਿਨ ਜਗ ਤਤ ਪਛਾਨਾ। ਹਰਖ ਸੋਗ, ਖੁਸ਼ੀ ਤੇ ਗਮੀ, ਫਿਰ ਉਹੀ ਸ਼ਬਦ ਉਹਨਾਂ ਨੇ ਵੱਖਰੇ ਰੂਪ ਦੇ ਵਿੱਚ ਵਰਤੇ ਨੇ। ਇਹਨਾਂ ਤੋਂ ਕਹਿੰਦੇ ਵੱਖਰੇ ਹੋ ਜਾਓ। ਜਿਨ੍ਹਾਂ ਨੇ ਇਹਨੂੰ ਪਛਾਣ ਲਿਆ, ਉਹ ਫਿਰ ਜੀਵਨ ਦੇ ਅਸਲ ਤੱਤ ਨੂੰ ਜਾਣ ਜਾਂਦੇ ਨੇ, ਸਮਝ ਜਾਂਦੇ ਨੇ। ਤੇ ਨਾਲ ਹੀ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਕਿ ਜੇ ਮਨੁੱਖ ਅਸਲ ਦੇ ਵਿੱਚ ਇਹਨਾਂ ਹਰਖ ਸੋਗ ਦੀਆਂ ਗੱਲਾਂ ਤੋਂ ਉੱਪਰ ਉੱਠ ਜਾਂਦਾ ਹੈ, ਤਾਂ ਮਨ ਫਿਰ ਕਿਸ ਅਵਸਥਾ ਦੇ ਵਿੱਚ ਆਉਂਦਾ ਏ ਜੀ? ਸਥਿਰ ਅਵਸਥਾ ਦੇ ਵਿੱਚ। ਤੇ ਜੇ ਆਪ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਬਚਪਨ ਤੋਂ ਜੀਵਨ ਪੜ੍ਹੋ, ਤਾਂ ਬੜੇ ਹੀ ਗੰਭੀਰ, ਬੜੇ ਹੀ ਆਰਾਮ, ਸਹਿਜ ਅਵਸਥਾ ਦੇ ਵਿੱਚ ਟਿਕਣ ਵਾਲੇ ਉਹਨਾਂ ਦੇ ਇਤਿਹਾਸ ਦੇ ਵਿੱਚ ਉਹਨਾਂ ਨੂੰ ਵੇਖਿਆ ਜਾ ਸਕਦਾ ਹੈ। ਤਾਂ ਹੀ ਇੰਨੀ ਵੱਡੀ ਕੁਰਬਾਨੀ, ਤਾਂ ਹੀ ਇੰਨਾ ਵੱਡਾ ਉੱਚਾ ਉਹਨਾਂ ਦਾ ਜੀਵਨ ਇਤਿਹਾਸ ਦੇ ਵਿੱਚ ਸਾਹਮਣੇ ਆਉਂਦਾ ਹੈ। ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਜੋ ਲੜੀਵਾਰ ਅਸੀਂ ਵਿਚਾਰ ਰਹੇ ਸਾਂ, ਜਦੋਂ ਔਰੰਗਜ਼ੇਬ ਨੇ ਜ਼ੁਲਮ ਕਰਨੇ ਅੱਤ ਕਰ ਦਿੱਤੇ, ਤਾਂ ਉਸ ਤੋਂ ਬਾਅਦ ਫਿਰ ਹੁਣ ਜਿਹੜੇ ਪੁਜਾਰੀ ਵਰਗ ਆਪਣੇ ਤੌਰ ਤੇ ਇਹ ਮੰਨਦੇ ਨੇ ਕਿ ਤੰਤਰ ਮੰਤਰ ਹੁੰਦੇ ਨੇ ਜਾਂ ਫਿਰ ਦੇਵੀ ਦੇਵਤਿਆਂ ਦੀ ਆਦਿਕ ਆਰਾਧਨਾ ਕਰਨੀ ਹੈ, ਆਪ ਇਹ ਗੱਲ ਬੜੇ ਧਿਆਨ ਦੇ ਨਾਲ ਸਮਝ ਕੇ ਵੇਖੋ ਕਿ ਜਦੋਂ ਉਹਨਾਂ ਤੇ ਵੀ ਭੀੜਾ ਬਣਦੀ ਹੈ, ਉਹਨਾਂ ਤੇ ਵੀ ਔਖਾ ਸਮਾਂ ਬਣਦਾ ਹੈ, ਤਾਂ ਉਦੋਂ ਉਹਨਾਂ ਕੋਲੇ ਇੱਕੋ ਹੀ ਰਾਹ ਹੈ, ਇੱਕੋ ਹੀ ਸਥਾਨ ਹੈ, ਇੱਕੋ ਹੀ ਉਹਨਾਂ ਕੋਲੇ ਰਸਤਾ ਬਚਦਾ ਏ ਕਿ ਉਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਵੱਲ ਨੂੰ ਆ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ ਸਾਨੂੰ ਕੋਈ ਹੋਰ ਬਚਾਉਣ ਵਾਲਾ ਨਹੀਂ, ਸਾਡੀ ਕੋਈ ਰੱਖਿਆ ਕਰਨ ਵਾਲਾ ਨਹੀਂ, ਸਾਡੀ ਕੋਈ ਸੁਣਵਾਈ ਕਰਨ ਵਾਲਾ ਨਹੀਂ। ਤਾਂ ਐਟ ਦਾ ਅੰਤ ਉਹ ਫਿਰ ਸਾਰੇ ਹੀ ਭਾਈ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ।
ਤੇ ਗੁਰੂ ਪਾਤਸ਼ਾਹ ਤਿਆਗ ਦੇ ਧਣੀ, ਜਿਹੜੇ ਅੰਦਰੋਂ ਬੜੇ ਹੀ ਗੰਭੀਰ ਤੇ ਲੰਮੇ ਸਮੇਂ ਤੋਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰਹਿ ਕਰਕੇ ਉਹਨਾਂ ਨੇ ਆਪ ਆਪਣੇ ਜੀਵਨ ਨੂੰ ਸਾਧਿਆ, ਆਪ ਉਹਨਾਂ ਨੇ ਆਪਣੇ ਆਪ ਨੂੰ ਅੰਦਰੋਂ ਇੰਨਾ ਸਾਧਿਆ ਹੋਇਆ ਹੈ ਕਿ ਉਹਨਾਂ ਦੇ ਜੀਵਨ ਦੇ ਵਿੱਚ ਇਹ ਝਲਕ ਉਹਨਾਂ ਦੀ ਸ਼ਹੀਦੀ ਤੋਂ ਵੇਖੀ ਜਾ ਸਕਦੀ ਹੈ। ਉਹਨਾਂ ਨੂੰ ਡੁਲਾਇਆ ਗਿਆ, ਧਮਕਾਇਆ ਗਿਆ, ਪਰ ਫਿਰ ਵੀ ਉਹਨਾਂ ਦੇ ਜੀਵਨ ਦੇ ਵਿੱਚ ਜਿਹੜੀ ਸਥਿਰਤਾ ਹੈ, ਉਹ ਸਥਿਰਤਾ ਕਾਇਮ ਰਹਿੰਦੀ ਹੈ, ਬਣੀ ਰਹਿੰਦੀ ਹੈ। ਤਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਆ ਕੇ ਬੇਨਤੀ ਕਰਦੇ ਨੇ ਕਿ ਸਾਡੇ ਜਨੇਊ ਲਾਹੇ ਜਾ ਰਹੇ ਨੇ, ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਡੇ ਮੰਦਰ ਢਾਏ ਜਾ ਰਹੇ ਨੇ। ਤਾਂ ਗੁਰੂ ਪਾਤਸ਼ਾਹ ਬੈਠੇ ਨੇ ਤੇ ਨਾਲ ਗੋਬਿੰਦ ਰਾਏ, ਜਿਨ੍ਹਾਂ ਦਾ ਬਚਪਨ ਦਾ ਨਾਮ ਬਿਆਨ ਕੀਤਾ ਹੈ, ਕਈ ਇਤਿਹਾਸਕਾਰਾਂ ਨੇ ਗੋਬਿੰਦ ਦਾਸ ਬਿਆਨ ਕੀਤਾ ਹੈ। ਤਾਂ ਗੁਰੂ ਪਾਤਸ਼ਾਹ ਬਿਆਨ ਕਰ ਰਹੇ ਨੇ ਕਿ ਇਸ ਜ਼ੁਲਮ ਨੂੰ ਰੋਕਣ ਦੇ ਲਈ, ਇਸ ਅਤਿਆਚਾਰ ਨੂੰ ਰੋਕਣ ਦੇ ਲਈ ਕਿਸੇ ਮਹਾਨ, ਕਿਸੇ ਚੰਗੇ ਮਹਾਂਪੁਰਖ ਦੇ ਬਲੀਦਾਨ ਦੀ ਲੋੜ ਹੈ। ਤਾਂ ਹੁਣ ਇੱਥੇ ਇਤਿਹਾਸਕਾਰਾਂ ਨੇ ਛੋਟੀ ਆਯੂ ਹੋਣ ਦੇ ਬਾਵਜੂਦ, ਕਿਉਂਕਿ ਗੁਰਬਾਣੀ ਦੇ ਪੱਖ ਦੇ ਅਨੁਸਾਰ, ਗੁਰਬਾਣੀ ਦੀ ਉਪਦੇਸ਼ ਸਿੱਖਿਆ ਦੇ ਅਨੁਸਾਰ ਸਰੀਰਕ ਰੂਪ ਦੇ ਵਿੱਚ ਕਿਸੇ ਨੂੰ ਵੀ ਉਮਰ ਕਰਕੇ ਛੋਟਾ ਜਾਂ ਵੱਡਾ ਨਹੀਂ ਸਮਝਿਆ ਗਿਆ। ਗੁਰਬਾਣੀ ਦੇ ਅਨੁਸਾਰ ਗਿਆਨ ਨੂੰ ਮਹੱਤਤਾ ਦਿੱਤੀ ਗਈ ਹੈ। ਜਿਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ, 8 ਕੁ ਸਾਲ ਦੀ ਉਮਰ ਉਹਨਾਂ ਦੀ ਬਣਦੀ ਹੈ, ਪਰ ਐਸਾ ਜਗਤ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ 8 ਸਾਲਾਂ ਦੇ ਵੀ ਕੋਈ ਗੁਰੂ ਹੋਏ ਨੇ, ਉਪਦੇਸ਼ ਕਰਤਾ ਹੋਏ ਨੇ। ਤਾਂ ਇਸੇ ਹੀ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ 9 ਕੁ ਸਾਲ ਦੇ ਨੇ ਤੇ 9 ਕੁ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਦੇ ਅਲਫਾਜ਼ ਨੇ, ਜੋ ਲਫ਼ਜ਼ ਨੇ, ਉਹ ਬੜੇ ਮਹਾਨ ਨੇ। ਤਾਂ ਗੁਰੂ ਪਾਤਸ਼ਾਹ ਜੀ ਬਿਆਨ ਕਰਦੇ ਨੇ, ਪਾਤਸ਼ਾਹ, ਤੁਹਾਡੇ ਤੋਂ ਵੱਡਾ ਮਹਾਂਪੁਰਖ, ਧਰਮੀ, ਯੋਧਾ, ਜਰਨੈਲ ਕੌਣ ਹੋ ਸਕਦਾ ਹੈ? ਤਾਂ ਇੱਥੇ ਇਹ ਉਹਨਾਂ ਨੇ ਬੇਨਤੀ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਜਾ ਕੇ ਸੂਬੇਦਾਰ ਨੂੰ ਕਹਿ ਦਿਓ, ਜਾਂ ਉਹਨਾਂ ਦੇ ਅਹਿਲਕਾਰ ਨੇ ਜਿਹੜੇ, ਉਹਨਾਂ ਨੂੰ ਕਹਿ ਦਿਓ ਕਿ ਸਾਡੇ ਗੁਰੂ ਅੱਜ ਤੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ। ਉਹ ਸਾਡੀ ਅਗਵਾਈ ਕਰਨਗੇ, ਉਹ ਸਾਡੇ ਲਈ ਬਲੀਦਾਨ ਦੇਣਗੇ ਤੇ ਉਸ ਤੋਂ ਬਾਅਦ ਇਹ ਜ਼ੁਲਮ, ਇਹ ਅਤਿਆਚਾਰ ਰੁਕ ਜਾਵੇਗਾ। ਪਰ ਮਾਫ ਕਰਿਓ, ਇੱਕ ਮਾਫੀ ਮੰਗ ਕੇ ਕਹਾਂ, ਜਿਨ੍ਹਾਂ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੇ ਗੁਰੂ ਸਾਹਿਬਾਨ ਨੂੰ ਜਿਵੇਂ ਵੇਖਣਾ ਸੀ ਉਸ ਰੂਪ ਦੇ ਵਿੱਚ ਨਹੀਂ ਵੇਖਿਆ। ਕਈਆਂ ਨੇ ਉਹਨਾਂ ਦੀ ਉਹ ਕਦਰ ਨਹੀਂ ਪਾਈ ਜਿਹੜੀ ਪਾਉਣੀ ਬਣਦੀ ਸੀ। ਇਤਿਹਾਸ ਨੂੰ ਵੀ ਕਈ ਤੇ ਸੋਸ਼ਲ ਮੀਡੀਆ ਕਿਉਂਕਿ ਐਸਾ ਹੈ ਅੱਜ ਕੱਲ੍ਹ ਵੀਡੀਓਜ਼ ਵਗੈਰਾ ਆ ਜਾਂਦੀਆਂ ਨੇ, ਗੁਰੂ ਸਾਹਿਬਾਨ ਦਾ ਇਤਿਹਾਸ ਹੀ ਉਲਟੇ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਗਲਤ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਏਡੀਆਂ ਮਹਾਨ ਕੁਰਬਾਨੀਆਂ ਨੂੰ ਉਹ ਕਿਸੇ ਢੰਗ ਦੇ ਨਾਲ ਬੁੱਕਸ ਦੇ ਵਿੱਚ, ਕਿਤਾਬਾਂ ਦੇ ਵਿੱਚ ਲਿਖਵਾਉਂਦੇ ਨੇ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੇ ਜਿਹੜੀਆਂ, ਉਹਨਾਂ ਨੂੰ ਇਤਿਹਾਸ ਹੀ ਕਿਸੇ ਗਲਤ ਤਰੀਕੇ ਦੇ ਨਾਲ ਪਤਾ ਲੱਗੇ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ ਇਤਿਹਾਸ ਨਾ ਪਤਾ ਲੱਗ ਸਕੇ। ਤਾਂ ਜੀ ਅਗਲੇ ਪੰਕਤੀ ਦੀ ਵਿਚਾਰ ਗੁਰੂ ਪਾਤਸ਼ਾਹ ਅਖੀਰ ਤੇ ਬਖਸ਼ਿਸ਼ ਕਰਦੇ ਨੇ, ਕਹਿੰਦੇ ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਕੋਈ ਵਿਰਲਾ ਹੀ ਇਨਸਾਨ ਹੈ ਜਿਹੜਾ ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਕੋਈ ਵਿਰਲਾ ਮਨੁੱਖ ਹੈ ਜੀ ਦੁਨੀਆ ਦੇ ਅੰਦਰ ਜਿਹੜਾ ਆਪਣੀ ਵਡਿਆਈ ਦੀ ਭੁੱਖ ਨੂੰ ਛੱਡ ਪਾਉਂਦਾ ਹੈ। ਇਹ ਬੜਾ ਕਠਿਨ ਕੰਮ ਹੈ, ਸਭ ਤੋਂ ਔਖਾ ਕੰਮ ਹੈ ਆਪਣੇ ਆਪ ਦੀ ਵਡਿਆਈ ਦੀ ਭੁੱਖ ਨੂੰ ਬਿਲਕੁਲ ਖਤਮ ਕਰ ਦੇਣਾ, ਕਿ ਚਾਰ ਬੰਦੇ ਮੈਨੂੰ ਵਡਿਆਉਣਗੇ ਤਾਂ ਮੈਂ ਖੁਸ਼ ਹੋਵਾਂਗਾ। ਬੰਦੇ ਦੀ ਖੁਸ਼ੀ ਦੀ ਚਾਬੀ ਹੈ ਨਾ ਜਿਹੜੀ ਜੀ, ਇਹ ਦੂਜਿਆਂ ਦੇ ਹੱਥ ਦੇ ਵਿੱਚ ਹੁੰਦੀ ਹੈ ਤੇ ਹਰ ਬੰਦੇ ਨੂੰ ਹਰ ਬੰਦੇ ਦੀ ਚਾਬੀ ਪਤਾ ਹੁੰਦੀ ਹੈ ਕਿ ਇਹ ਮਨੁੱਖ ਦੀ ਚਾਬੀ ਕਿਹੜੀ ਹੈ, ਕਿੱਥੇ ਇਹਨੂੰ ਚਾਬੀ ਨੂੰ ਲਾਉਣਾ ਹੈ ਇਹ ਬੰਦੇ ਨੇ ਖੁਸ਼ ਹੋ ਜਾਣਾ ਹੈ, ਕਿੱਥੇ ਇਹਦੀ ਚਾਬੀ ਨੂੰ ਕਿਵੇਂ ਘੁਮਾਉਣਾ ਹੈ ਇਹਨੇ ਨਿਰਾਸ਼ ਹੋ ਜਾਣਾ ਹੈ। ਅਸੀਂ ਸਾਡੇ ਦੁੱਖ ਸੁੱਖ ਦੀ ਚਾਬੀ ਦੂਜਿਆਂ ਦੇ ਹੱਥਾਂ ਦੇ ਵਿੱਚ ਦਿੱਤੀ ਹੋਈ ਹੈ। ਇੱਕ ਬੰਦੇ ਨੇ ਉਸਤਤ ਕਰ ਦਿੱਤੀ, ਬੜੇ ਖੁਸ਼, ਇੱਕ ਬੰਦੇ ਨੇ ਥੋੜ੍ਹਾ ਜਿਹਾ ਨਿਰਾਦਰ ਕਰ ਦਿੱਤਾ, ਬੰਦਾ ਨਿਰਾਸ਼। ਕਿਸੇ ਮਹਾਨ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ ਜੇ ਸਦਾ ਲਈ ਖੁਸ਼ ਹੋਣਾ ਚਾਹੁੰਦੇ ਹੋ ਤਾਂ ਕਿਸੇ ਦਾ ਨਾ ਤੇ ਆਦਰ ਸਵੀਕਾਰ ਕਰੋ ਤੇ ਨਾ ਫਿਰ ਕਿਸੇ ਦਾ ਨਿਰਾਦਰ ਸਵੀਕਾਰ ਕਰੋ। ਇਹ ਬੜੀ ਮਹਾਨ ਗੱਲ, ਬੜੀ ਉੱਚੀ ਗੱਲ ਹੈ ਕਿ ਜੇ ਠੀਕ ਹੈ ਕੋਈ ਆਦਰ ਦੇ ਰਿਹਾ ਏ, ਅਕਾਲ ਪੁਰਖ ਪਰਮਾਤਮਾ ਦਾ ਧੰਨਵਾਦ ਹੈ। ਉਸ ਇਨਸਾਨ ਦੇ ਲਫ਼ਜ਼ਾਂ ਨੂੰ ਆਪਣੇ ਜੀਵਨ ਦੇ ਅੰਦਰ ਨਾ ਲੈ ਕੇ ਜਾਓ। ਜੇ ਆਦਰ ਕਿਸੇ ਦਾ ਲਓਗੇ ਤਾਂ ਨਿਰਾਦਰ ਵੀ ਲੈਣਾ ਪੈਣਾ ਹੈ, ਫਿਰ ਨਿਰਾਦਰ ਵੀ ਹਾਸਲ ਕਰਨਾ ਪੈਣਾ ਹੈ। ਨਾ ਆਦਰ ਦੀ ਭੁੱਖ ਰੱਖੋ, ਨਾ ਨਿਰਾਦਰ ਦੀ ਫਿਕਰ, ਫਿਰ ਤੇ ਬਾਬਾ ਕਬੀਰ ਜੀ ਵਾਲੀ ਅਵਸਥਾ ਬਣੇਗੀ, ਨਿੰਦੋ ਨਿੰਦੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਕਿ ਨਿੰਦੋ ਮੈਨੂੰ ਜਿੰਨਾ ਨਿੰਦਿਆ ਜਾ ਸਕਦਾ ਹੈ, ਜਿੰਨਾ ਬੁਰਾ ਕਿਹਾ ਜਾ ਸਕਦਾ ਹੈ ਕਹੋ, ਕਿਉਂਕਿ ਇਹ ਕਹਿਣ ਦੇ ਨਾਲ ਹੀ ਮੇਰੇ ਅੰਦਰ ਦੀ ਮੈਲ, ਅੰਦਰ ਦੀਆਂ ਬੁਰਿਆਈਆਂ, ਅੰਦਰ ਦੇ ਵਿਕਾਰ ਖਤਮ ਹੋਣੇ ਨੇ। ਬੜੀ ਉੱਚੀ ਅਵਸਥਾ ਦੀ ਗੱਲ ਕਰਦੇ ਨੇ ਗੁਰੂ ਪਾਤਸ਼ਾਹ। ਕਿਰਪਾ ਕਰਨ, ਕਹਿੰਦੇ ਉਸਤਤ ਨਿੰਦਾ ਜਿਹੜਾ ਉਸਤਤ ਨਿੰਦਿਆ ਦੀ ਭੁੱਖ ਹੈ, ਜੇ ਕੋਈ ਤਿਆਗ ਦਿੰਦਾ ਹੈ, ਜੇ ਕੋਈ ਇਹਨੂੰ ਜੀਵਨ ਦੇ ਵਿੱਚੋਂ ਖਤਮ ਕਰ ਦਿੰਦਾ ਹੈ, ਤਾਂ ਉਹੀ ਫਿਰ ਅਸਲ ਦੇ ਵਿੱਚ ਪਛਾਣ ਲੈਂਦਾ ਹੈ ਜੀਵਨ ਦੇ ਅਸਲ ਤੱਤ ਨੂੰ। ਪਰ ਜਨ ਨਾਨਕ ਇਹ ਖੇਲ ਕਠਨ ਹੈ, ਬੜਾ ਕਠਨ ਰਸਤਾ ਹੈ, ਔਖਾ ਹੈ। ਕਹਿਣਾ ਸੌਖਾ ਹੈ ਕਿ ਭਾਈ ਅਹੰਕਾਰ ਨੂੰ ਤਿਆਗ ਦਈਏ। ਕਹਿਣਾ ਬੜਾ ਸੌਖਾ ਹੈ ਮੇਰੇ ਲਈ ਵੀ ਕਿ ਭਾਈ ਹਉਮੈ, ਅਹੰਕਾਰ, ਕਾਮ, ਕ੍ਰੋਧ ਆਦਿਕ ਵਿਕਾਰਾਂ ਨੂੰ ਤਿਆਗ ਦਈਏ, ਪਰ ਤਿਆਗਣ ਦੇ ਲਈ, ਛੱਡਣ ਦੇ ਲਈ ਅੰਦਰੋਂ ਗੁਰੂ ਤੇ ਭਰੋਸਾ, ਗੁਰੂ ਤੇ ਵਿਸ਼ਵਾਸ, ਗੁਰੂ ਦੇ ਬਚਨਾਂ ਤੇ ਪਹਿਰਾ ਦੇਣਾ ਬੜਾ ਕਠਿਨ ਜੀ। ਇਹ ਤੇ ਗੁਰੂ ਪਾਤਸ਼ਾਹ ਆਪ ਤਰਸ ਕਰਨ, ਅਰਜ਼ੋਈ ਕਰਿਆ ਕਰੀਏ। ਜਿਹੜਾ ਮੰਗਲਾ ਚਰਨ ਪੜ੍ਹਿਆ ਸੀ ਕਿ ਹਰਿ ਜੂ ਰਾਖ ਲੇਹੁ ਪਤ ਮੇਰੀ, ਹੇ ਮੇਰੇ ਵਾਹਿਗੁਰੂ, ਮੇਰੀ ਪਤ ਰੱਖ ਲਓ, ਮੇਰੀ ਇੱਜ਼ਤ ਰੱਖ ਲਓ। ਹਰਿ ਜੂ ਰਾਖ ਲੇਹੁ ਪਤ ਮੇਰੀ, ਕਿਉਂ ਪਾਤਸ਼ਾਹ? ਕਿਉਂਕਿ ਜਮ ਕੋ ਤਰਾਸ ਭਇਓ ਉਰ ਅੰਤਰ, ਮੇਰੇ ਅੰਦਰ ਨਿਰੰਤਰ ਵਿਕਾਰ ਚੱਲ ਰਹੇ ਨੇ, ਨਿਰੰਤਰ ਅਹੰਕਾਰ ਵਹਿ ਰਿਹਾ ਏ, ਨਿਰੰਤਰ ਹਉਮੈ ਮਾਣ ਵਡਿਆਈ ਦੀਆਂ ਗੱਲਾਂ ਚੱਲ ਰਹੀਆਂ ਨੇ। ਪਾਤਸ਼ਾਹ ਮੇਰੀ ਪੱਤ ਰੱਖ ਲਓ, ਅੰਦਰ ਦੀ ਪੱਤ ਰੱਖ ਲਓ ਮੇਰੀ, ਬਾਹਰ ਦੀ ਇੱਜ਼ਤ ਬੇਇੱਜ਼ਤੀ ਕੁਝ ਵੀ ਨਹੀਂ ਹੁੰਦੀ ਜੀ, ਇਹ ਸਿਰਫ ਗੱਲਾਂ ਨੇ। ਚਾਰ ਬੰਦਿਆਂ ਦੇ ਵਿੱਚ ਬੰਦਾ ਲੜਦਾ ਹੋਵੇ, ਚਾਰ ਬੰਦੇ ਵੇਖ ਰਹੇ ਹੋਣ ਤਾਂ ਬੰਦਾ ਬੋਲਦਾ ਏ, ਉਹਨੂੰ ਲੱਗਦਾ ਮੇਰੀ ਤੋਹੀਨ ਹੋ ਗਈ ਏ। ਵੇਖਣ ਵਾਲਾ ਕੋਈ ਵੀ ਨਾ ਜੀ ਹੋਵੇ, ਲੜਾਈ ਜਲਦੀ ਖਤਮ ਹੋ ਸਕਦੀ ਏ, ਕਿਉਂਕਿ ਨਾ ਕੋਈ ਵੇਖਣ ਵਾਲਾ ਏ, ਨਾ ਕੋਈ ਛਡਾਉਣ ਵਾਲਾ ਏ, ਜਲਦੀ ਲੜਾਈ ਖਤਮ ਹੋ ਜਾਣੀ ਏ, ਕਿਉਂਕਿ ਉਹਨਾਂ ਨੂੰ ਪਤਾ ਏ ਜੇ ਜ਼ਿਆਦਾ ਲੜਾਂਗੇ ਤਾਂ ਆਪਸ 'ਚ ਹੀ ਮਰ ਜਾਵਾਂਗੇ, ਉਹ ਖਤਮ ਹੋ ਜਾਵੇਗੀ। ਜਦੋਂ ਚਾਰ ਬੰਦੇ ਵੇਖਦੇ ਨੇ, ਬੰਦਾ ਤੋਹੀਨ, ਬੰਦਾ ਬੇਇੱਜ਼ਤੀ ਮਹਿਸੂਸ ਕਰਦਾ ਏ। ਤਾਂ ਗੁਰੂ ਪਾਤਸ਼ਾਹ ਕਹਿੰਦੇ ਅਰਜ਼ੋਈ ਕਰਿਆ ਕਰ ਕਿ ਪਾਤਸ਼ਾਹ ਮੇਰੀ ਪੱਤ ਰੱਖ ਲਓ, ਇੱਜ਼ਤ ਰੱਖ ਲਓ, ਅੰਦਰੋਂ ਬੜਾ ਬੁਰਾ ਜੇ ਮੈਂ, ਗੱਲਾਂ ਬੜੀਆਂ ਪਿਆਰੀਆਂ ਆਉਂਦੀਆਂ ਨੇ ਮੈਨੂੰ ਕਰਨੀਆਂ, ਮੈਨੂੰ ਉਪਦੇਸ਼ ਕਰਨੇ ਬੜੇ ਪਿਆਰੇ ਆਉਂਦੇ ਨੇ, ਪਰ ਪਾਤਸ਼ਾਹ ਅੰਦਰੋਂ ਤਾਂ ਤੁਸੀਂ ਜਾਣਦੇ ਹੋ ਨਾ, ਅੰਦਰੋਂ ਤਾਂ ਤੁਹਾਨੂੰ ਪਤਾ ਹੈ ਨਾ ਕਿ ਕੀ ਚੱਲਦਾ ਏ। ਤਾਂ ਕਰਕੇ ਹਰਿ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸ਼ਰਨ ਗਹੀ ਕਿਰਪਾ ਨਿਧ ਤੇਰੀ। ਪਾਤਸ਼ਾਹ ਮੈਂ ਤੇਰੀ ਸ਼ਰਨ ਗਹੀ ਹੈ, ਮੈਂ ਤੇਰਾ ਓਟ ਆਸਰਾ ਤੱਕਿਆ ਹੈ। ਅਸੀਂ ਵੀ ਜਿਵੇਂ ਕਸ਼ਮੀਰੀ ਪੰਡਤ ਭਾਈ ਓਟ ਆਸਰਾ ਤੱਕਦੇ ਨੇ, ਆਸਰਾ ਤੱਕੀਏ, ਆਪਣੇ ਆਪ ਲਈ ਬੇਨਤੀ ਕਰੀਏ, ਸਾਡੀ ਵੀ ਰੱਖਿਆ ਕਰੋ, ਤਾਂ ਹੀ ਗੁਰੂ ਦੀ ਬਾਣੀ ਨੂੰ, ਉਪਦੇਸ਼ਾਂ ਨੂੰ ਸੁਣਨ ਦਾ ਲਾਭ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪ ਸਭ ਨੇ ਵਿਚਾਰਾਂ ਨੂੰ ਸੁਣਿਆ। ਗੁਰਬਾਣੀ ਨੂੰ ਵਿਚਾਰਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਆਪਣਾ ਬੱਚਾ ਜਾਣ ਕੇ ਮੁਆਫ ਕਰਨਾ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।